ਸਰਵਣ ਨੇ ਵੇਦ ਬਣਾਇਆ। ਵੇਦ ਗੱਲਾਂ ਕੀ ਨੇ ਸਾਡੀਆਂ ਹੀ ਨੇ। ਹੁਣ ਵੇਦ ਉਹਨੂੰ ਐਂ ਲੱਗਿਆ ਵੀ ਐਡਾ ਵੱਡਾ ਬਣਾਤਾ, ਦੁਨੀਆ ਕੋਲੇ ਟਾਈਮ ਨਹੀਂ, ਕੋਈ ਸਮਝ 'ਚ ਨਹੀਂ ਆਉਂਦੀ, ਜਦੋਂ ਬਾਹਲੀ ਗੱਲ ਗੇੜ ਕੇ ਲਿਆਉਣੀ ਹੈ, ਜੇ ਸਿੱਧੀ ਸ਼ਾਰਟਕਟ ਕਰਨੀ ਉਹਦਾ ਪਤਾ ਲੱਗ ਜਾਂਦਾ। ਉਹਨੇ ਫੇਰ ਕੀ ਕਰਿਆ ਵੀ ਜਦੋਂ ਨਾ ਸਮਝ ਚ ਆਈ, ਵੇਦ ਬਣਾਏ, ਜੱਜਰ ਵੇਦ ਬਣਾਇਆ, ਸਰਵਣ ਵੇਦ ਬਣਾਇਆ, ਚਾਰ ਵੇਦ ਬਣਾਏ ਨੇ। ਫਿਰ ਉਹਨੇ ਇੱਕ ਗਾਉਣ ਬਣਾਇਆ। ਗਾਉਣ ਦਾ ਮਤਲਬ ਕੀ ਹੈ ਵੀ ਕੜੈਣ ਨੂੰ ਖੰਡ ਲਾਤੀ ਮਾੜੀ ਮਾੜੀ। ਹੁਣ ਗੱਲਾਂ ਤਾਂ ਸਾਡੀਆਂ ਹੀ ਹੁੰਦੀਆਂ ਨੇ ਇਹ ਜਿਹੜੀਆਂ ਕਰਦੇ ਨੇ, ਗਾਉਣ ਵਾਲਾ ਕਰਦਾ ਜਾਂ ਕਵੀਸ਼ਰ ਕਰਦਾ ਕੋਈ। ਜਿਵੇਂ ਹੁਣ ਪੂਰਨ ਨੂੰ ਸਲਵਾਨ ਰਾਜਾ ਕਹਿੰਦਾ ਵੀ ਹੱਥ ਕੜੀਆਂ ਲਾ ਕੇ ਲਿਆਓ ਮੇਰੇ ਕੋਲੇ। ਹੱਥ ਕੜੀਆਂ ਲਾ ਕੇ ਲਿਆਂਦਾ, ਕਹਿੰਦਾ ਵੀ ਲਿਆਂਦਾ ਮੂਰਖ। ਉਹ ਕਹਿੰਦਾ, ਉਦੋਂ ਗਾਉਣ ਵਾਲਾ ਲਿਖਦਾ, ਉਹ ਕਹਿੰਦਾ ਮੂਰਖ ਮੂਰਖ ਕਰਦਾ ਪਿਤਾ ਜੀ, ਤੈਨੂੰ ਮੂਰਖ ਦੀ ਕੀ ਸਾਰ। ਇੱਕ ਮੂਰਖ ਉਹਨੂੰ ਕਹਿੰਦੇ ਜਿਹੜਾ ਚੱਕ ਕੇ ਮਰਦਾ ਭਾਰ, ਇੱਕ ਮੂਰਖ ਉਹਨੂੰ ਕਹਿੰਦੇ ਜਿਹੜਾ ਚੁੱਲ੍ਹੇ ਤੇ ਕਰੇ ਕੰਘਾਰ, ਇੱਕ ਮੂਰਖ ਉਹਨੂੰ ਕਹਿੰਦੇ ਜਿਹੜਾ ਧੀ ਰੱਖੇ ਘਰੇ ਮੁਟਿਆਰ। ਕਹਿੰਦਾ ਸਭ ਤੋਂ ਵੱਡਾ ਮੂਰਖ ਤੂੰ ਹੈ। ਕਹਿੰਦਾ ਆਪ ਸੱਤਰ ਸਾਲਾਂ, ਕਹਿੰਦਾ ਵਿਆਹੀ ਸੋਲਾਂ ਸਾਲ ਦੀ ਨਾਰ, ਉਲਟਿਆ ਮੂਰਖ ਮੈਨੂੰ ਦੱਸੇ, ਕਹਿੰਦਾ ਤੂੰ ਮੂਰਖਾਂ ਦਾ ਸਰਦਾਰ, ਹੱਥ ਕੜੀਆਂ ਮੇਰੇ ਲਾਈ ਫਿਰਦਾ। ਹੁਣ ਕੱਟ ਇਹਨੂੰ ਮਾੜਾ ਜਿਹਾ।